ਨਾ ਵਿਛਾ ਮੱਕੜੀ ਵਾਂਗੂ ਜਾਲ,
ਮੱਕੜੀ ਵਾਂਗੂ ਜਾਲ।
ਪ੍ਰਭੂ ਤਾਂ ਜਾਣਦਾ ਹਰ ਚਾਲ,
ਪ੍ਰਭੂ ਤਾਂ ਜਾਣਦਾ ਹਰ ਚਾਲ।
ਪਤਰਸ ਹੋਣਾ ਵਾਂਗ ਤੈਨੂੰ ਜਾਲ ਤਾਂ ਛੱਡਣਾ ਪੈਣਾ ਏ।
ਪਤਰਸ ਹੋਣਾ ਵਾਂਗ ਤੈਨੂੰ ਵੀ ਜਾਲ ਤਾਂ ਛੱਡਣਾ ਪੈਣਾ ਏ।
ਪਤਰਸ ਹੋਣਾ ਵਾਂਗ ਤੈਨੂੰ ਵੀ ਜਾਲ ਤਾਂ ਛੱਡਣਾ ਪੈਣਾ ਏ।
ਪਤਰਸ ਹੋਣਾ ਵਾਂਗ ਤੈਨੂੰ ਵੀ।
ਅੱਜ ਦੀ ਇਹ ਨਵੀਂ ਸਵੇਰ ਤੁਹਾਡੇ ਸਾਰਿਆਂ ਦੇ ਜੀਵਨ ਦੇ ਲਈ ਬਹੁਤ ਹੀ ਖੁਸ਼ੀ ਅਤੇ ਆਨੰਦ ਦੇ ਨਾਲ ਭਰੀ ਹੋਈ ਹੋਵੇ। ਮੇਰੇ ਪਿਆਰੇ ਅਜ਼ੀਜ਼, ਪਵਿੱਤਰ ਬਾਈਬਲ ਵਿੱਚ ਇੱਕ ਸੌ ਤਿੰਨ ਨੰਬਰ ਭਜਨ ਦੇ ਪੰਦਰ੍ਹਵੇਂ ਅਤੇ ਸੋਲ੍ਹਵੇਂ ਬਚਨ ਵਿੱਚ ਇਸ ਤਰ੍ਹਾਂ ਲਿਖਿਆ ਹੋਇਆ ਹੈ ਕਿ ਇਨਸਾਨ ਦੀ ਉਮਰ ਘਾਹ ਜਿੰਨੀ ਹੈ, ਮੈਦਾਨ ਦੇ ਫੁੱਲ ਵਾਂਗੂ ਉਹ ਟਹਿਕਦਾ ਹੈ। ਜਦ ਹਵਾ ਉਹਦੇ ਉੱਤੇ ਵਗਦੀ ਹੈ ਤਦ ਉਹ ਹੈ ਹੀ ਨਹੀਂ ਅਤੇ ਉਹਦਾ ਥਾਂ ਉਹਨੂੰ ਫੇਰ ਨਹੀਂ ਵੇਖੇਗਾ। ਅਸੀਂ ਆਪਣੇ ਇਹਨਾਂ ਆਖਰੀ ਦਿਨਾਂ ਦੇ ਵਿੱਚ ਮਨੁੱਖੀ ਜੀਵਨ ਦੇ ਅਸਲੀਅਤ ਨੂੰ ਦੇਖ ਰਹੇ ਸੀ। ਜਿਵੇਂ ਕਿ ਯਾਕੂਬ ਆਪਣੀ ਪੱਤਰੀ ਵਿੱਚ ਲਿਖਦਾ ਹੈ, ਸਾਨੂੰ ਨਹੀਂ ਪਤਾ ਕਿ ਕੱਲ੍ਹ ਨੂੰ ਕੀ ਹੋਵੇਗਾ। ਸੁਣੋ, ਇਹ ਤੁਹਾਡਾ ਜੀਵਨ ਹੈ। ਤੁਸੀਂ ਭਾਫ ਵਰਗੇ ਹੋ ਜੋ ਕੁਝ ਸਮੇਂ ਦੇ ਲਈ ਪ੍ਰਗਟ ਹੁੰਦੀ ਹੈ ਅਤੇ ਫਿਰ ਅਲੋਪ ਹੋ ਜਾਂਦੀ ਹੈ। ਹਉਮੈ ਕਹਿੰਦੀ ਹੈ, ਮਨੁੱਖ ਇੱਕ ਸਾਹ ਵਰਗਾ ਹੈ, ਉਸਦੇ ਦਿਨ ਇੱਕ ਫਿੱਕੀ ਛਾਂ ਵਾਂਗ ਹਨ। ਇਹ ਸੱਚਮੁੱਚ ਨਿਰਾਸ਼ਾਜਨਕ ਲੱਗਦਾ ਹੈ, ਪਰ ਇਹ ਸਾਡੇ ਲਈ ਇੱਕ ਵੱਡੀ ਉਮੀਦ ਹੈ ਤੇ ਉਹ ਉਮੀਦ ਸਾਡੇ ਪ੍ਰਭੂ ਯੀਸ਼ੂ ਮਸੀਹ ਤੋਂ ਆਉਂਦੀ ਹੈ। ਯੀਸ਼ੂ ਮਸੀਹ ਨੂੰ ਸਲੀਬ 'ਤੇ ਕੁਰਬਾਨ ਕੀਤਾ ਗਿਆ ਸੀ ਅਤੇ ਮਨੁੱਖ ਜਾਤੀ ਨੂੰ ਪਾਪ ਤੋਂ ਬਚਾਉਣ ਦੇ ਲਈ ਉਹ ਤੀਜੇ ਦਿਨ ਮੁਰਦਿਆਂ ਦੇ ਵਿੱਚੋਂ ਜੀ ਉੱਠਿਆ ਤੇ ਉਸਨੇ ਮੌਤ ਨੂੰ ਹਰਾ ਦਿੱਤਾ, ਜਿਸ ਨੇ ਪੁਨਰਉੱਥਾਨ ਦੇ ਦੁਆਰਾ ਜੀਵਨ ਨੂੰ ਲਿਆਂਦਾ ਹੈ। ਜਿਹੜੇ ਲੋਕ ਉਸ ਉੱਤੇ ਵਿਸ਼ਵਾਸ ਕਰਦੇ ਹਨ, ਭਾਵੇਂ ਉਹ ਸਰੀਰ ਵਿੱਚ ਮਰ ਜਾਣ, ਉਸ ਦੇ ਦੂਸਰੇ ਆਗਮਨ ਦੇ ਸਮੇਂ ਦੇ ਵਿੱਚ ਉਹ ਦੁਬਾਰਾ ਤੋਂ ਜੀ ਉੱਠਣਗੇ। ਜੋ ਉਸ ਸਮੇਂ ਜਿੰਦਾ ਹੋਣਗੇ, ਉਹ ਮੌਤ ਦਾ ਸਵਾਦ ਨਹੀਂ ਚੱਖਣਗੇ, ਸਗੋਂ ਉਹ ਹੋਰ ਤੋਂ ਹੋਰ ਹੋ ਜਾਣਗੇ। ਉਹ ਸਦੀਵਿਕ ਜੀਵਨ ਦੀਆਂ ਸਾਰੀਆਂ ਖੁਸ਼ੀਆਂ ਦਾ ਆਨੰਦ ਮਾਣ ਕੇ ਸਵਰਗ ਦੇ ਵਿੱਚ ਜਾਣਗੇ। ਪਿਆਰੋ, ਕੀ ਤੁਸੀਂ ਉਸ ਭਰਪੂਰ ਸਦੀਵੀ ਜੀਵਨ ਦਾ ਹਿੱਸਾ ਨਹੀਂ ਬਣਨਾ ਚਾਹੋਗੇ? ਪਰਮੇਸ਼ਰ ਤੁਹਾਨੂੰ ਆਪਣੀ ਕਿਰਪਾ ਬਖਸ਼ੇ। ਧੰਨਵਾਦ।